ਸਕੋਗੇ ਲੈ ਕੇ ਸਰ ਜੀ ਤੋਂ ਤੁਸੀਂ ਦੇਖਦੇ ਕਿਹਦੀ ਜਗ੍ਹਾ ਤੇ ਹੋਇਆ ਜੀ ਇਹ ਆਈ ਟੀ ਆ ਦੇ ਕੋਲ ਮੇਨ ਰੋਡ ਤੇ ਕਿੰਨੇ ਬੰਦੇ ਸੀਗੇ ਪਤਾ ਜੀ ਕੁਛ ਇੱਕੋ ਹੀ ਸੀਗਾ ਜਿਹੜਾ ਕੀ ਕੀ ਕੁ ਸੀਗਾ ਜੀ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਬਾਜ਼ਾਰ ਹੀ ਜਾ ਰਹੇ ਸੀਗੇ ਉਧਰ ਅੱਛਾ ਹਾਂਜੀ ਤੇ ਪਰ ਇੱਕ ਬੰਦਾ ਸੀ ਮੋਟਰਸਾਈਕਲ ਮੋਟਰਸਾਈਕਲ ਤੇ ਸੀ ਕਾਤੇ ਸੀ ਉਹ ਵਾਈਟ ਤੇ ਸੀਗਾ ਇੱਕ ਹੈਗਾ ਅੱਛਾ ਮੇਰਾ ਤਾਂ ਬਾਈਕ ਚਲਾ ਰਹੀ ਸੀ ਮम्मा ਪਿੱਛੇ ਬੈਠੇ ਸੀ ਤੇ ਪਰਸ ਲੈ ਗਈ ਟੋਡਾ ਹਾਂਜੀ ਤੇ ਕੀ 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 ਸੀ ਸਾਫੀ ਦਾ ਪਾਗ ਦਾ ਜਿਹੜਾ ਸੀਗੇ ਤਾਂ ਕੈਸ਼ ਵੀ ਸੀਗਾ ਬੀਆਰ ਕੈਸ਼ ਸੀਗਾ ਤੇ ਦੋ ਫੋਨ ਸੀਗਾ ਜਦੋਂ ਆਪਣਾ ਮੇਰਨਗਰ ਨਾਲ ਸ਼ਕਮਾ ਕਰਦੇ ਕੀ ਗੱਲਬਾਤ ਹੋਈ ਅੱਜ ਗੱਲਬਾਤ ਕੁਝ ਨਹੀਂ ਹੋਈ ਅਸੀਂ ਉੱਥੇ ਬੈਠੇ ਸੀ ਸਿਟੀ ਹਾਰਡ ਤੋਂ ਉੱਤੋਂ ਅੱਗੇ ਮੜਾ ਜਾ ਤੇ ਉੱਥੇ ਦੋ ਬਾਈਕ ਵਾਲੇ ਆਏ ਤੇ ਉਹਨਾਂ ਨੇ ਆ ਕੇ ਇਹਨਾਂ ਤੋਂ ਪਰਸ ਖੋਇਆ ਇਹਨਾਂ ਦਾ ਉਹਨਾਂ ਕਰਕੇ ਹੈਂਡਲ ਕੁੜੀ ਦਾ ਵਿਗੜਿਆ ਉਹ ਨਾਲ ਨਹੀਂ ਗਰ ਗਿਆ ਅਸੀਂ ਚੱਕਿਆ ਇਹਨਾਂ ਨੂੰ ਅੱਗੇ ਆ ਲੈ ਤੁਹਾਡੇ ਕੋਲ ਦੇ ਨਿਸ਼ਾਨੀ ਮੈਂ ਇਹਨਾਂ ਨੂੰ ਚੱਕਿਆ ਜਾ ਕੇ ਦੋ ਗੱਡੀਆਂ ਰੋਕੀਆਂ ਤੇ ਮਤਲਬ ਫਿਰ ਇਹਨਾਂ ਨੂੰ ਬਿਠਾਇਆ ਅਸੀਂ ਲੈ ਕੇ ਹੌਂਪਿੰਗ ਚਾਹ ਸਿੱਧਾ ਬਸ ਇਹ ਗੱਲਬਾਤ ਹੋਈ ਜਾ ਉਦਦੇ ਵੱਲ ਇਹ ਬਿਆਨ ਦੇਣਗੇ ਮੁੰਡਿਆਂ ਦਾ ਕੋਈ ਪਤਾ ਲੱਗਿਆ ਮੁੰਡੇ ਹੈਗੇ ਸੀ ਵੀਰੇ ਅਸੀਂ ਉਹਨਾਂ ਨੂੰ ਹਾਕ ਮਾਰੀ ਉਹਨਾਂ ਨੂੰ ਉਹ ਤਾਂ ਭੱਜ ਗਏ ਸੀ ਨਾਲ ਦੀ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਵੀ ਪੁਲਿਸ ਵਾਲਿਆਂ ਨੂੰ ਵੀ ਭਾਈ ਹੱਥ ਜੋੜ ਕੇ ਬੇਨਤੀ ਆ ਤੁਸੀਂ ਮਾੜਾ ਧਿਆਨ ਦਿਓ ਵੀ ਨਾਪੇ ਦਾ ਹਾਲ ਬਹੁਤ ਮਾੜਾ ਹੈ ਆ ਦੇਖ ਲਓ ਸਾਹਮਣੇ ਆ ਜੋ ਵੀ ਆ ਤੈਨੂੰ ਜਾਣਦੇ ਨੇ ਜੀ ਇਹ ਨਹੀਂ ਮੈਨੂੰ ਜਾਣਦੇ ਨਹੀਂ ਹੈਗੇ ਜੀ ਆਪਾਂ ਤਾਂ ਇਨਸਾਨੀ ਤੌਰ ਤੇ ਆਪਾਂ ਨੇ ਆਪਣਾ ਫਰਜ਼ ਨਿਭਾਇਆ ਹੈ ਵੀ ਅੱਜ ਕੱਲ ਕੋਈ ਨਹੀਂ ਚੱਕਦਾ ਕਿਸੇ ਨੂੰ ਆਪਾਂ ਚੱਕਿਆ ਇਹਨਾਂ ਨੂੰ ਠੀਕ ਹੈ ਨਾ ਜੀ ਨੱਥ ਪਾਈ ਜਾਵੇ ਇਹ ਜਿਹੇ ਬੰਦਿਆਂ ਤੇ ਜਿਹੜੇ ਗਲਤ ਅੰਸਰ ਆਪਣੇ ਕਰਦੇ ਨੇ ਆਪਾਂ ਦੇਖਿਆ ਕਹਿੰਦਾ ਮੈਮ ਜਿਹੜਾ ਅੱਜ ਇਹ ਕੇਸ ਆਇਆ ਹੈ ਲੁੱਟਖੋਆ ਵਾਲਾ ਇਹ ਕਿ ਲੇਡੀਆਂ ਆਈ ਹੈ ਜਿਹੜੀ ਉਹ ਕੀ ਨਾਮ ਹੈ ਕੀ ਗੱਲਬਾਤ ਹੋਈ ਹੈ ਇਹ ਸੁਖਵਿੰਦਰਪੁਰ ਪੇਸ਼ੰਤ ਦਾ ਨਾਮ ਹੈ ਅਰਾਊਂਡ 40 ਈਅਰ 올ਡ ਹੈ ਵਾਈਫ ਆਫ ਗੁਰਪ੍ਰੀਤ ਸਿੰਘ ਇਹ ਇਟਾਈ ਦੇ ਸਾਹਮਣੇ ਸਨੇਚਿੰਗ ਕੇਸ ਹੈ ਔਰ ਇਹ 3-4 ਡੇਸ ਤੋਂ ਕੰਟੀਨਿਊਸਲੀ ਹੋ ਰਹੀ ਹੈ ਮੈਂ ਡੇਲੀ ਆਪਣੀ ਡਿਊਟੀ ਚ ਇੱਕ ਪੀਆਈ ਤਾਂ ਕਰਦੀ ਕਰਦੀ ਆ ਤੇ ਡੇਲੀ ਸਨੇਚਿੰਗ ਕੇਸ ਆ ਰਹੇ ਨੇ ਕਿੰਨੇ ਸੱਟਾਂ ਲੱਗੀਆਂ ਹੈ ਕਿੰਨੇ ਸੱਟਾਂ ਦੇ ਨਾਮ ਹੋਰ ਸਿਰ ਤੇ ਸੱਟ ਆਈ ਹੈ ਉਹਨਾਂ ਨੇ ਆਪਣੀ ਬਾਈਕ ਤੋਂ ਡਿੱਗ ਕੇ ਜਦੋਂ ਉਹਨਾਂ ਨੇ ਸਨੇਚਿੰਗ ਕੀਤਾ ਉਹਨਾਂ ਦਾ ਬਰਸ ਫਿੱਚਿਆ ਉਹਨਾਂ ਤਾਂ ਉਹ ਨੀਚੇ ਡਿੱਗ ਕੇ ਤੇ ਉਹਨਾਂ ਦੀ ਹੈਡ ਇੰਜਰੀ ਹੋਈ ਹੈ